ਪੌਂਗ ਦਾ ਲੈਵਲ ਕੀ ਸੀ ਉਦੋਂ ਅਗਸਤ 'ਚ ਤੇ ਇਹਨਾਂ ਦਾ ਆਊਟਫਲੋ ਕੀ ਸੀਗਾ? ਸਤਾਰਾਂ ਹਜ਼ਾਰ ਕਿਊਸਿਕ, ਅਠਾਰਾਂ ਹਜ਼ਾਰ ਕਿਊਸਿਕ ਤੇ ਅਗਲੇ ਦਿਨ ਸਤਾਸੀ ਹਜ਼ਾਰ ਕਿਊਸਿਕ, ਉਦੋਂ ਅਗਲੇ ਦਿਨ ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ, ਫਿਰ ਇੱਕ ਲੱਖ ਤੀਹ ਹਜ਼ਾਰ ਤੇ ਫਲੱਡ ਆ ਗਿਆ। ਬਿਆਸ ਤਾਂ ਸਹਿੰਦੇ ਹੀ ਨੱਬੇ ਹਜ਼ਾਰ ਕਿਊਸਿਕ। ਇਹ ਬੀਬੀਐਮਬੀ ਦੀ ਵਜ੍ਹਾ ਨਾਲ ਹੈ।
ਜੀ।
ਕੀ ਉਹਦੀ ਕੋਈ ਜੁਡੀਸ਼ੀਅਲ ਜਾਂਚ ਹੋਊਗੀ? ਇਹ ਸਟ੍ਰੈਟਜੀ ਹੈ ਜਾਂ ਸਾਜ਼ਿਸ਼ ਹੈ ਜਾਂ ਨਲਾਇਕੀ ਹੈ?
ਹੂੰ। ਜੀ।
ਵਰਨਾ ਆਪਾਂ ਖੜੇ ਚਿੱਟੇ ਦਿਨ, ਕੱਲ ਵੀ ਐਂ ਸੀ, ਪਰਲੇ ਪਿੰਡਾਂ 'ਚ ਕੁਝ ਹੈ ਨਹੀਂ, ਇੱਥੇ ਹੀ ਫਲੱਡ ਕਿਉਂ ਆ?
ਹੂੰ। ਬਿਲਕੁਲ ਜੀ। ਪੜ੍ਹਨ।
ਬੀਬੀਐਮਬੀ 'ਚ ਸਾਡੇ ਪੰਜਾਬ ਦਾ ਮੈਂਬਰ ਕਿੰਨੇ ਆ ਤੁਹਾਨੂੰ ਦੱਸਾਂ ਇਹਨਾਂ ਦੇ ਜਲਵੇ, ਜਦ ਕਿ ਪਹਿਲੇ ਤੂੰ ਵੀ ਗੰਦੇ ਸੀ, ਬਲਕਿ ਇਹ ਜਿਹੇ ਸੀ, ਉਹ ਤੂੰ ਪਹਿਲਾਂ ਵਾਲੇ ਵੀ ਇਹ ਜਿਹੇ ਸੀ। ਵਾਟਰ ਰੈਗੂਲੇਟਰ ਜਿਹੜਾ ਹੁੰਦਾ ਹੈ, ਜਿੱਥਾ ਪਾਣੀ ਛੱਡਦਾ ਹੈ ਜਿਹਦੇ ਦਿਸ਼ਾ ਨਿਰਦੇਸ਼ ਨਾਲ, ਜਦੋਂ ਆ ਪਿੱਛੇ ਜੇ ਇਹਨਾਂ ਨੇ ਡਰਾਮਾ ਕੀਤਾ ਸੀ ਚਾਰ ਮਹੀਨੇ ਪਹਿਲਾਂ, ਪਾਣੀਆਂ ਦੇ ਰਾਖੇ ਬਣੇ ਸੀ, ਉਹ ਵਾਟਰ ਰੈਗੂਲੇਟਰ ਆਪਣਾ ਹਟਾ ਦਿੱਤਾ ਗਿਆ।
ਜੀ। ਸਿੱਖ ਹੈ।
ਇਹਨਾਂ ਨੂੰ ਬਿਸਕੁਟ ਨਹੀਂ ਚਾਹੀਦੇ, ਇਹਨਾਂ ਨੂੰ ਬੋਤਲਾਂ ਵੀ ਨਹੀਂ ਚਾਹੀਦੀਆਂ ਪਾਣੀ ਦੀਆਂ, ਇਹਨਾਂ ਦਾ ਵਧੀਆ ਪਾਣੀ ਮੈਂ ਪੀ ਕੇ ਆਇਆ।
ਹੂੰ। ਹੂੰ।
ਇਹਨਾਂ ਵਿਚਾਰਿਆਂ ਦਾ ਦੁੱਖ ਇਹ ਹੈ ਕਿ ਝੋਨਾ ਤਾਂ ਗਿਆ, ਕਣਕ ਕਿਵੇਂ ਬੀਜਣਗੇ? ਚ ਇੱਕ ਮਤਾ ਤਾਂ ਪਾਸ ਕਰਤਾ, ਕਹੋ ਐਗਜ਼ੀਕਿਊਟਿਵ ਆਰਡਰ ਕਰੋ ਕਿ ਬੰਦ ਨਹੀਂ ਦਿੰਦੇ, ਕਰੋ, ਉਹ ਤਾਂ ਕਰ ਨਹੀਂ ਪਾਉਣਾ, ਡਰਾਮਾ ਕਰਨਾ ਹੈ। ਕਰੋ ਸੈਂਟਰ ਨਾਲ ਗੱਲ ਕਰੋ, ਜਿੰਨੇ ਸਾਊਥ ਸਟੇਟਾਂ ਨੇ ਉਹਨਾਂ ਨਾਲ ਗੱਲ, ਈਸਟਰਨ ਸਟੇਟਾਂ ਨਾਲ, ਤੇ ਕਹੋ ਜਿਹੜਾ ਪਾਣੀ ਤੇ ਅਧਿਕਾਰ ਹੈ ਉਹ ਸਟੇਟਾਂ ਦਾ ਹੈ। ਕੀ ਇਹਦਾ ਨਾਮ ਮੁੱਖ ਮੰਤਰੀ ਨੂੰ ਆ ਮੰਤਰੀ ਅੱਗੇ ਕਰਤੀ, ਕਹਿੰਦਾ ਤੁਸੀਂ ਪੜੋ।
ਹੂੰ।
ਮੰਤਰੀ ਨੇ ਹੋਰ ਹੀ ਚਬਲੀਆਂ ਆਈਆਂ ਛੱਡੀਆਂ ਤੇ ਚੀਫ ਸੈਕਟਰੀ ਨੇ ਫੜ ਕੇ ਪੜ੍ਹਦਾ ਹੈ। ਤੇ ਸੀ ਮਖੂ ਤੋਂ ਅੱਗੇ ਚਾਰ ਥਾਵਾਂ ਤੋਂ ਟੁੱਟ ਰਿਹਾ ਸੀ, ਦੋ ਥਾਵਾਂ ਤੇ ਬਚਾ ਲਿਆ, ਦੋ ਥਾਵਾਂ ਤੋਂ ਟੁੱਟ ਗਿਆ।
ਜੀ। ਹੂੰ।
ਤੇ ਇੱਕ ਪਾਸੇ ਬਿਆਸ, ਇੱਕ ਪਾਸੇ ਸਤਲੁਜ ਤੇ ਵਿਚਾਲੇ ਸੱਤ ਪਿੰਡ।
ਜੀ।
ਤੇ ਮੈਂ ਉਹਨਾਂ ਨੂੰ ਪੁੱਛਿਆ ਕਿਵੇਂ ਬਚੂਗੇ? ਨਾ ਉੱਥੇ ਕੋਈ ਮੁੱਖ ਮੰਤਰੀ, ਨਾ ਮੰਤਰੀ, ਨਾ ਡੀਸੀ, ਨਾ ਐਸਡੀਐਮ, ਨਾ ਕੋਈ ਅਧਿਕਾਰੀ, ਜਾਂ ਅਸੀਂ ਤੇ ਜਾਂ ਲੋਕਲ ਪਿੰਡ। ਤੇ ਉਹਨਾਂ ਦੇ ਸਾਡੀਆਂ ਬੁੜੀਆਂ ਬੱਚੇ ਕੋਠਿਆਂ ਤੇ ਬੈਠੇ ਨੇ, ਤੇ ਜਦੋਂ ਆ ਗਿਆ ਨਾ ਕੋਈ ਕਿਸ਼ਤੀ ਹੈ, ਟਿਊਬਾਂ ਟਿਊਬਾਂ ਦੇ ਉਵੇਂ ਨਿਕਲਾਂਗੇ। ਤੇ ਮੈਂ ਕਿਹਾ ਯਾਰ ਚਲੇ ਜਾਓ ਰਿਸ਼ਤੇਦਾਰੀ ਚ, ਆਂਦੇ ਨਿੱਤ ਚਲੇ ਜਾਈਏ।
ਹੂੰ।
ਹਲੇ ਤਾਂ ਸ਼ੁਕਰ ਆ ਉਹਦਾ ਹੈਲੀਕਾਪਟਰ ਤਾਂ ਨਹੀਂ ਆਇਆ ਸੀ, ਨਹੀਂ ਤਾਂ ਉਹ ਉੱਤੋਂ ਸੁੱਟਦੇ ਆ। ਤੇ ਉਹ ਜਿਹੜਾ ਥੱਲੇ ਹੁੰਦਾ ਨਾ ਉਹ ਟੀਨ ਜਿਹਾ ਇੱਕ ਜਗ੍ਹਾ ਤੇ ਸਿੱਟਿਆ, ਉਧਰ ਮੈਨੂੰ ਦੱਸਿਆ ਅੰਮ੍ਰਿਤਸਰ ਵੱਲ, ਆਂਦੇ ਉੱਤੋਂ ਖਾਣਾ ਸਿੱਟਿਆ, ਟੀਨ ਟੁੱਟ ਗਿਆ ਤੇ ਉਹ ਵਾਵਾ ਥੱਲੇ ਕੋਈ ਨਹੀਂ ਸੀ, ਨਹੀਂ ਤਾਂ ਬੰਦਾ ਹੀ ਮਾਰ ਦੇਣਾ ਸੀ। ਜਿਹੜੇ ਐਮਐਲਏ ਬਣਦੇ ਉਹਨਾਂ ਦੇ ਘਰ ਵੱਡੇ ਨਹੀਂ ਹੁੰਦੇ, ਹੁੰਦੇ ਆ ਨਾ, ਤੇ ਤੁਸੀਂ ਨਿੱਤ ਡੁੱਬਦੇ ਹੋ ਕਿਉਂ?
ਕਿਉਂ? ਪਤਾ ਰੀਜ਼ਨ ਮੈਂ ਦੱਸਦਾ। ਉਹਨਾਂ ਤੋਂ ਪੁੱਛਿਆ ਕਰੋ ਜਦੋਂ ਵੋਟਾਂ ਲੈਣ ਆਉਣ, ਨਾ ਤਾਂ ਸ਼ਰਾਬ ਲੈਣੀ ਹੈ, ਨਾ ਪੈਸੇ ਲੈਣੇ ਹੈ, ਨਾ ਮੇਰੇ ਚਾਚੇ ਤਾਏ ਕਰਕੇ ਵੋਟ ਪਾਉਣੀ ਹੈ। ਉਹਨਾਂ ਨੂੰ ਕਹਿਣਾ ਹੈ ਆ ਨੀਤੀ ਦੱਸ। ਪਰ ਇਹਨਾਂ ਨੇ ਕਿਹਾ ਕਿ ਸਾਨੂੰ ਪਹਿਲਾਂ ਮਿਲਦਾ ਰਿਹਾ, ਕਰ ਦਿਓ, ਤਾਂ ਮੁੱਖ ਮੰਤਰੀ ਨੇ ਪਤਾ ਕੀ ਕਿਹਾ? ਆ ਜਿਹੜਾ ਜਦੋਂ ਡਰਾਮਾ ਕੀਤਾ ਸੀ ਇੱਥੇ, ਆਂਦੇ ਹਾਂ ਰੋਟੀ ਵਾਲਾ, ਆਂਦੇ ਜੀ ਇਹ ਤਾਂ ਸੈਂਟਰ ਕਰੂਗਾ।
ਰੋਟੀ ਵਾਲਾ।
ਹੁਣ ਦੱਸੋ, ਲੈਂਡ ਹੈ ਜਿਹੜੀ ਉਹ ਸਟੇਟ ਦਾ ਅਧਿਕਾਰ ਹੈ, ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਉਹ ਇੱਥੇ ਹੋ ਹੀ ਨਹੀਂ ਸਕਦੀ, ਉਹ ਤਾਂ ਸੈਂਟਰ ਕਰੂਗਾ। ਅਸੀਂ ਤਾਂ ਰੌਲਾ ਪਾਈ ਜਾਂਦੇ ਜੋ ਉੱਨੀ ਸੌ ਪੰਜਾਹ ਤੋਂ ਅਧਿਕਾਰ ਲਏ ਨੇ ਉਹ ਵਾਪਸ ਦੇ ਦਿਓ। ਇਹ ਆਂਦੇ ਲੈਂਡ ਵੀ ਸਾਡੇ ਕੋਲੇ ਨਹੀਂ, ਉਹ ਵੀ ਸੈਂਟਰ ਕੋਲੇ ਹੈ। ਜਿੰਨਾ ਚਿਰ ਮੁੱਖ ਮੰਤਰੀ ਸਾਹਿਬ ਨੇ ਆਉਣਾ ਸੀ ਉਹ ਆਈ, ਉਹ ਕੇਲੀ ਜੀ ਨੂੰ ਹਟਾਉਣ ਲੱਗ ਗਈ।
ਹੂੰ
ਜਦੋਂ ਉਹ ਡਰਾਮਾ ਜਿਹਾ ਕਰਕੇ ਗਿਆ ਤੇ ਨਾਲ ਹੀ ਜੇਸੀਬੀ ਵੀ ਚਲੀ ਗਈ, ਤੇ ਇੰਨੀ ਕੁ ਕੇਲੀ ਹਟਾਈ, ਹੁਣ ਉਹ ਫੇਰ ਵੱਡੀ ਹੋ ਗਈ। ਇਹ ਦਰਿਆਵਾਂ ਨਾਲ ਆਇਆ, ਇਹ ਡੈਮ ਨੇ ਜਿਹੜਾ ਪਾਣੀ ਜ਼ਿਆਦਾ ਛੱਡੇ ਨੇ, ਚਾਹੇ ਭਾਖੜਾ ਹੋਵੇ, ਚਾਹੇ ਪੌਂਗ ਹੋਵੇ, ਚਾਹੇ ਰਣਜੀਤ ਡੈਮ ਹੋਵੇ।
ਹੂੰ ਹੂੰ
ਅਸੀਂ ਜਿਹੜੇ ਜਿਹੜੇ ਪਿੰਡ ਜਾ ਰਹੇ ਦਰਿਆਵਾਂ ਦੇ ਕੋਲੇ, ਚਾਹੇ ਰਣਜੀਤ ਡੈਮ ਕਰਕੇ ਹੈ, ਪੌਂਗ ਡੈਮ ਕਰਕੇ ਹੈ, ਜਾਂ ਭਾਖੜਾ ਡੈਮ ਕਰਕੇ ਹੈ, ਹਾਂ ਇਹਨਾਂ ਦੀ ਕੋਈ ਇਨਕੁਆਇਰੀ ਹੋਊਗੀ?
ਹੂੰ ਹੂੰ
ਕੋਈ ਕਮਿਸ਼ਨ ਬੈਠੂਗਾ? ਕੀ ਇਹਨੂੰ ਰਾਸ਼ਟਰੀ ਆਪਦਾ ਬਣਾ ਕੇ ਇਹਨਾਂ ਦਾ ਸਰਕਾਰ ਕੋਈ ਫਾਇਦਾ ਕਰੂਗੀ? ਪ੍ਰੈਗਨੈਂਟ ਹੋਵੇ ਜਾਂ ਮੰਨ ਲਓ ਇੱਥੋਂ ਕਿਤੇ ਸ਼ਿਫਟ ਕਰਨ ਲਈ ਕੋਈ ਰਿਲੀਫ ਕੈਂਪ ਬਣਿਆ?
ਹੂੰ ਹੂੰ ਬਿਲਕੁਲ ਨਹੀਂ ਲੱਗਦਾ
ਕਿਤੇ ਹੈਗਾ? ਜੇ ਐਮਰਜੈਂਸੀ ਕ੍ਰੀਏਟ ਹੋਵੇ ਤਾਂ ਲਿਆਉਣਗੇ ਕਿਵੇਂ?
ਨੁਕਸਾਨ ਹੋਇਆ ਇਹਨਾਂ ਦਾ।
ਪਤਾ ਕੀ ਹੈ, ਦਰਿਆ ਇੱਥੋਂ ਬਹੁਤ ਦੂਰ ਹੈ, ਤੁਸੀਂ ਉੱਤੋਂ ਚੜ੍ਹ ਕੇ ਅਸੀਂ ਵੇਖ ਕੇ ਆਏ ਆ।
ਜੀ। ਹੂੰ
ਆ ਜਿਹੜਾ ਬਾਕੀ ਦਰਿਆ ਬਣਿਆ ਹੋਇਆ ਇਹ ਕਾਹਤੋਂ ਬਣ ਗਿਆ ਹੁਣ ਦੱਸੋ, ਉਹਦਾ ਕਾਰਨ ਹੈ।
ਹਾਂਜੀ, ਉਸੇ ਪਾਣੀ। ਹੂੰ
ਇੱਥੇ ਮੇਰਾ ਪਿੰਡ ਹੈ, ਇੱਧਰ ਮਰਾੜ, ਇੱਧਰ ਚਲੇ ਜਾਓ, ਜਿੱਥੇ ਦਰਿਆ ਨਹੀਂ ਗੇ ਭੈਣੇ, ਤੁਸੀਂ ਚਲੇ ਜਾਓ, ਤੁਹਾਨੂੰ ਕਿਤੇ ਕੋਈ ਪ੍ਰੋਬਲਮ ਨਹੀਂ।
ਜੀ। ਹੂੰ
ਆ ਸਾਰੇ ਪਿੰਡਾਂ ਵਾਲੇ ਖੜੇ ਨੇ, ਪੁੱਛ ਲਓ। ਹਰ ਥਾਂ ਤੇ ਮਤਲਬ ਇੰਨਾ ਵੀ ਪਾਣੀ ਨਹੀਂਗਾ। ਇਹ ਦਰਿਆਵਾਂ ਨਾਲ ਆਇਆ, ਇਹ ਡੈਮ ਨੇ ਜਿਹੜਾ ਪਾਣੀ ਜ਼ਿਆਦਾ ਛੱਡੇ ਨੇ, ਚਾਹੇ ਭਾਖੜਾ ਹੋਵੇ, ਚਾਹੇ ਪੌਂਗ ਹੋਵੇ, ਚਾਹੇ ਰਣਜੀਤ ਡੈਮ ਹੋਵੇ।
ਹੂੰ ਹੂੰ
ਅਸੀਂ ਜਿਹੜੇ ਜਿਹੜੇ ਪਿੰਡ ਜਾ ਰਹੇ ਦਰਿਆਵਾਂ ਦੇ ਕੋਲੇ, ਉਹ ਕਿਤੇ ਵੀ ਨਹੀਂਗਾ।
ਹੂੰ ਜੀ। ਹੂੰ
ਆ ਸੋਚੋ, ਪਰੇ ਚਲੇ ਜਾਓ ਥਾਂ, ਇਹਨਾਂ ਦੀ ਕੋਈ ਇਨਕੁਆਇਰੀ ਹੋਊਗੀ?
ਹੂੰ
ਕੋਈ ਕਮਿਸ਼ਨ?
ਹੂੰ
ਔਰ ਦੂਜੀ ਗੱਲ, ਹੁਣ ਜਿਵੇਂ ਇੱਥੇ ਆ ਸਾਰੇ ਇਹ ਰਾਜਸਥਾਨ ਤੋਂ ਆਏ ਨੇ, ਇਹ ਸਾਰੇ ਬੰਦੇ ਲਿਆ ਰਹੇ ਨੇ ਸੇਵਾ।
ਹੂੰ
ਅਸੀਂ ਪਿੰਡਾਂ 'ਚ ਇਹਨਾਂ ਤੋਂ ਪੁੱਛ ਕੇ ਆਏ ਸਾਰੇ ਪਾਸੇ, ਇਹ ਆਂਦੇ ਸਾਡੀ ਅਸਲ ਸੇਵਾ ਉਸ ਦਿਨ ਹੋਊਗੀ ਜਦੋਂ ਪਾਣੀ ਉਤਰ ਗਿਆ।
ਹੂੰ
ਫੇਰ ਇਹਨਾਂ ਦੇ ਗਾਰ ਚੜੀ ਹੋਈ ਹੈ ਏਡੀ ਏਡੀ, ਗੋਡੇ ਗੋਡੇ, ਉਹਨੂੰ ਕਿਰਾਏ ਲਾ ਕੇ ਪਾਸੇ ਕਰਨਾ ਹੈ।
ਬਿਲਕੁਲ ਜੀ। ਹੂੰ
ਇਹਨਾਂ ਨੂੰ ਡੀਜ਼ਲ ਚਾਹੀਦਾ ਹੋਊਗਾ, ਡੀਜ਼ਲ ਦੇ ਨਾਲ ਨਾਲ ਇਹਨਾਂ ਨੂੰ ਬੀਜ ਚਾਹੀਦਾ ਹੋਊਗਾ, ਰੇਹਾਂ ਚਾਹੀਦੀਆਂ ਹੋਣਗੀਆਂ।
ਜੀ।
ਤੇ ਜਿੱਥੇ ਟਰੈਕਟਰ ਨਹੀਂ ਗਏ ਉੱਥੇ ਟਰੈਕਟਰ ਕਿਰਾਏ ਤੇ ਦੇਣੇ ਪੈਣਗੇ।
ਜੀ। ਬਿਲਕੁਲ।
ਇਹ ਲਾਈਨਾਂ ਲੱਗੀਆਂ ਖੜੀਆਂ ਨੇ, ਉਹ ਬਥੇਰੀ ਹੋ ਗਈ।
ਬਿਲਕੁਲ।
ਹੁਣ ਜਿਵੇਂ ਰਾਜਸਥਾਨ ਤੋਂ ਤੂੜੀ ਲਿਆਈ, ਪਾਣੀ ਲਿਆਈ, ਪਾਣੀ ਤਾਂ ਅਸੀਂ ਖੁਦ ਇਹਨਾਂ ਦੇ ਪਿੰਡਾਂ ਦਾ ਪੀਂਦੇ ਆ ਰਹੇ ਹਾਂ।
ਹੂੰ
ਸੋ ਇਹਨਾਂ ਆ ਬੇੜਾ ਜਾਂਦਾ ਅੱਗੇ, ਟਿੰਡਲੀ ਪਿੰਡ ਆ ਗਿਆ, ਉਹ ਉੱਥੋਂ ਦੇ ਪ੍ਰੈਗਨੈਂਟ ਹੋਵੇ ਜਾਂ ਮੰਨ ਲਓ ਇੱਥੋਂ ਕਿਤੇ ਸ਼ਿਫਟ ਕਰਨ ਲਈ ਕੋਈ ਰਿਲੀਫ ਕੈਂਪ ਬਣਿਆ?
ਹੂੰ ਹੂੰ ਬਿਲਕੁਲ ਨਹੀਂ ਲੱਗਦਾ ਵੀ
ਕਿਤੇ ਹੈਗਾ? ਜੇ ਐਮਰਜੈਂਸੀ ਕ੍ਰੀਏਟ ਹੋਵੇ ਤਾਂ ਲਿਆਉਣਗੇ ਕਿਵੇਂ?
ਜੀ।
ਅੱਜ ਅਸੀਂ ਸਵੇਰ ਦੇ ਆਏ ਆ, ਚਾਰੇ ਤਾਂ ਇੱਥੋਂ ਇੱਥੋਂ ਤੱਕ ਵੀ ਜਾ ਰਹੇ ਨੇ, ਪਰ ਜੇ ਐਮਰਜੈਂਸੀ ਹੋਵੇ ਫਿਰ ਕੀ ਕਰਨਗੇ? ਕੀ ਇਹ ਸਰਕਾਰ ਦਾ ਕੰਮ ਨਹੀਂ? ਇਹਨਾਂ ਨੂੰ ਇਹਨਾਂ ਨੇ ਉਹਦੇ ਕੰਨ 'ਚ ਜਾ ਕੇ ਕਿਹਾ, ਆਂਦਾ ਜੀ ਸਾਡੀਆਂ ਜ਼ਮੀਨਾਂ ਕੱਚੀਆਂ ਨੇ। ਕੱਚੀਆਂ ਦਾ ਮਤਲਬ ਕੀ ਹੈ? ਇਹਨਾਂ ਦੀਆਂ ਜ਼ਮੀਨਾਂ ਦੀ ਗਰਦੌਰੀ ਨਹੀਂ ਹੁੰਦੀ ਤੇ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ। ਤਾਂ ਇਹ ਆਂਦੇ ਜੀ ਸਾਡੀਆਂ ਪੱਕੀਆਂ ਕਰ ਦਿਓ, ਮਤਲਬ ਗਰਦੌਰੀ ਇਹਨਾਂ ਦੇ ਨਾਂ ਤੇ ਹੋ ਜੇ ਤਾਂ ਇਹਨਾਂ ਨੂੰ।
ਹੂੰ
ਪਰ ਇਹਨਾਂ ਨੇ ਕਿਹਾ ਕਿ ਸਾਨੂੰ ਪਹਿਲਾਂ ਮਿਲਦਾ ਰਿਹਾ, ਕਰ ਦਿਓ।
ਹੂੰ
ਤਾਂ ਮੁੱਖ ਮੰਤਰੀ ਨੇ ਪਤਾ ਕੀ ਕਿਹਾ? ਆ ਜਿਹੜਾ ਜਦੋਂ ਡਰਾਮਾ ਕੀਤਾ ਸੀ ਇੱਥੇ, ਆਂਦੇ ਹਾਂ ਰੋਟੀ ਵਾਲਾ, ਆਂਦੇ ਜੀ ਇਹ ਤਾਂ ਸੈਂਟਰ ਕਰੂਗਾ।
ਰੋਟੀ ਵਾਲਾ। ਹੂੰ
ਹੁਣ ਦੱਸੋ, ਲੈਂਡ ਹੈ ਜਿਹੜੀ ਉਹ ਸਟੇਟ ਦਾ ਅਧਿਕਾਰ ਹੈ, ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਉਹ ਇੱਥੇ ਹੋ ਹੀ ਨਹੀਂ ਸਕਦੀ, ਉਹ ਤਾਂ ਸੈਂਟਰ ਕਰੂਗਾ।
ਬਿਲਕੁਲ ਜੀ।
ਅਸੀਂ ਤਾਂ ਰੌਲਾ ਪਾਈ ਜਾਂਦੇ ਜੋ ਉੱਨੀ ਸੌ ਪੰਜਾਹ ਤੋਂ ਅਧਿਕਾਰ, ਮਤਲਬ ਇਹ ਨਲਾਇਕੀ ਹੈ।
ਜੀ। ਇੱਕ ਹੂੰ
ਤੁਸੀਂ ਇੱਥੇ ਤੇਈ ਚ ਆਇਆ ਸੀ ਤੇ ਤੇਈ ਚ ਆ ਜਿਹੜਾ ਸਾਹਮਣੇ ਪਿੰਡ ਨਜ਼ਰ ਆ ਰਿਹਾ ਨਾ, ਇੱਥੇ ਐਡਾ ਐਡਾ ਪਾਣੀ ਸੀ, ਆ ਜਿਹੜਾ ਪੁਲ ਦਿਸ ਰਿਹਾ ਉੱਤੋਂ ਦੀ ਪਾਣੀ ਜਾ ਰਿਹਾ ਸੀ।
ਜੀ।
ਪਤਾ ਕਿਉਂ? ਜਦ ਕਿ ਫਲੱਡ ਆ ਵੱਡੇ ਆ, ਉੱਥੇ ਉਹ ਜਿਹੜਾ ਪਾਕਿਸਤਾਨ ਵਾਲਾ ਬੰਨ ਪਰੇ ਜਾ ਕੇ ਬੀਐਸਐਫ ਦੀ ਚੌਂਕੀ ਦੇ ਅੱਗੇ ਉਹ ਲੱਗਿਆ ਰਿਹਾ ਸੀ, ਹੁਣ ਉਹ ਟੁੱਟ ਗਿਆ। ਨਹੀਂ ਤਾਂ ਆਪਾਂ ਜਿੱਥੇ ਖੜੇ ਆ ਇੱਥੇ ਵੀ ਪਾਣੀ ਹੋਣਾ ਸੀ।
ਜੀ। ਇੱਕ ਸੀਐਮ ਸਾਹਿਬ ਦਾ ਇੱਕ ਬਿਆਨ ਵੀ ਵਾਇਰਲ ਹੁੰਦਾ ਕਿ ਜਿਹੜੇ ਇੱਕ ਉਹਨਾਂ ਨੇ ਉਹਦੇ 'ਚ ਇਹ ਕਿਹਾ ਹੋਇਆ, ਪਹਿਲਾਂ ਦੀ ਆ ਸ਼ਾਇਦ ਉਹ ਵੀਡੀਓ, ਕਿ ਜਿਹੜੇ ਹੜ੍ਹ ਆਉਂਦੇ ਨੇ ਇਹ
ਹੁਣ ਤਾਂ ਡੈਫੀਨਿਟ ਹੈ, ਇਹ ਮੈਂ ਦੱਸ ਸਕਦਾ ਤੁਹਾਨੂੰ, ਹੁਣ ਦੀ ਵਜ੍ਹਾ ਦੱਸਦਾ।
ਜੀ।
ਪੌਂਗ ਡੈਮ, ਭਾਖੜਾ ਤੇ ਰਣਜੀਤ ਸਾਗਰ। ਜਿਹੜਾ ਡੈਮ ਟੁੱਟਿਆ, ਚਲੋ ਰਣਜੀਤ ਵਾਲੇ ਤੇ ਆ ਜਾਂਦੇ ਪਹਿਲਾਂ, ਰਣਜੀਤ ਡੈਮ ਤੇ ਉਹ ਪੰਜ ਸੌ ਸਤਾਈ ਉਹਦੀ ਹਾਈਟ ਹੁੰਦੀ ਹੈ, ਪੰਜ ਸੌ ਸਤਾਈ ਫੁੱਟ। ਪੰਜ ਸੌ ਇੱਕੀ ਉਹ ਸਤਾਰਾਂ ਤਰੀਕ ਨੂੰ ਹੋ ਗਿਆ ਸੀ, ਸਤਾਰਾਂ ਅਗਸਤ ਨੂੰ।
ਜੀ।
ਜਦ ਕਿ ਇਹਨਾਂ ਦੇ ਚੀਫ ਇੰਜੀਨੀਅਰ ਸਾਰੇ ਕਹਿ ਰਹੇ ਨੇ ਕਿ ਜਿੰਨੇ ਡੈਮ ਨੇ ਉਹਨਾਂ ਦੀ ਹਾਈਟ ਜਿੰਨੀ ਵੀ ਹੈ, ਚਾਹੇ ਪੌਂਗ ਦੀ ਚੌਦਾਂ ਸੌ ਦਸ ਹੈ, ਭਾਖੜਾ ਦੀ ਸੋਲਾਂ ਸੌ ਨੱਬੇ ਹੈ, ਇਹ ਸੈਪਟੰਬਰ ਚ ਅਚੀਵ ਕਰੋ, ਅਗਸਤ ਚ ਨਾ ਕਰੋ।
ਹੂੰ
ਇਹਨਾਂ ਨੇ ਅਗਸਤ ਚ ਕਰ ਲਿਆ। ਜਿੰਨਾ ਪਹਾੜਾਂ ਤੋਂ ਪਾਣੀ ਆ ਰਿਹਾ ਉਹਨਾਂ ਅੱਗੇ ਛੱਡੀ ਜਾ ਰਹੇ ਹੈ।
ਜੀ।
ਤਾਂ ਇਹ ਫਲੱਡ ਕਿਉਂ ਆਇਆ? ਹੁਣ ਜਿਹੜਾ ਬਿਆਸ ਹੈ ਉਹ ਨੱਬੇ ਹਜ਼ਾਰ ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂ, ਤੇ ਜਿਹੜਾ ਸਤਲੁਜ ਹੈ ਉਹ ਸੱਠ ਹਜ਼ਾਰ ਕਿਊਸਿਕ ਤੋਂ ਉੱਤੇ ਨਹੀਂ ਸਹਿੰਦਾ, ਤੇ ਜਦ ਕਿ ਉੱਥੋਂ ਰਿਲੀਜ਼ ਹੋ ਰਿਹਾ ਡੇਢ, ਵਰਨਾ ਆਪਾਂ ਖੜੇ ਚਿੱਟੇ।
ਹੂੰ ਹੂੰ ਜੀ।
ਇਹ ਬੀਬੀਐਮਬੀ ਦੀ ਵਜ੍ਹਾ ਨਾਲ ਹੈ।
ਹੂੰ ਜੀ।
ਕੀ ਉਹਦੀ ਕੋਈ ਜੁਡੀਸ਼ੀਅਲ ਜਾਂਚ ਹੋਊਗੀ? ਤਿੰਨਾਂ ਚੋਂ ਕਿਹੜਾ ਕਾਰਨ ਹੈ, ਜਾਂਚ ਕਰਾ ਲਓ, ਪਤਾ ਲੱਗ ਜੂਗਾ।
ਜੀ।
ਕੀ ਇਹ ਪੰਜਾਬ ਗਵਰਨਮੈਂਟ ਇਨੀਸ਼ੀਏਟਿਵ ਲੈ ਕੇ ਸੈਂਟਰ ਨੂੰ ਕਹਿ ਕੇ ਜਾਂਚ ਕਰਾਊਗੀ?
ਹੂੰ
ਮੈਂ ਇੱਕ ਮੰਤਰੀ ਮਿਲ ਗਿਆ ਸੀ ਮੈਨੂੰ ਇਹਨਾਂ ਦਾ, ਹਰੀਕੇ ਇਹਨਾਂ ਦੇ ਕੋਲੇ, ਮੈਂ ਉਹਨੂੰ ਪੁੱਛਿਆ ਸੀ, ਉਹਦਾ ਮਾਨ ਸਾਹਿਬ ਪਹਿਲਾਂ ਆਪਾਂ ਸਹੀ ਨਾ ਕਰਾ ਲਈਏ। ਉਹ ਮੈਂ ਕਿਹਾ ਸਹੀ ਤਾਂ ਕਰਾਵਾਂਗੇ, ਡੁੱਬੇ ਕਿਉਂ?
ਹੂੰ ਕਾਰਨ ਦੀ
ਆਂਦੇ ਜੀ ਜਾਂਚ ਕਰਾਵਾਂਗੇ। ਮੈਂ ਕਿਹਾ ਵਾਅਦਾ ਕਰਦੇ ਹੋ?
ਕਰਾਉਂਗੇ। ਪੌਂਗ ਦਾ ਲੈਵਲ ਕੀ ਸੀ ਉਦੋਂ ਅਗਸਤ ਚ ਤੇ ਇਹਨਾਂ ਦਾ ਆਊਟਫਲੋ ਕੀ ਸੀਗਾ? ਸਤਾਰਾਂ ਹਜ਼ਾਰ ਕਿਊਸਿਕ, ਅਠਾਰਾਂ ਹਜ਼ਾਰ ਕਿਊਸਿਕ, ਤੇ ਅਗਲੇ ਦਿਨ ਸਤਾਸੀ ਹਜ਼ਾਰ ਕਿਊਸਿਕ, ਉਦੋਂ ਅਗਲੇ ਦਿਨ ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ, ਫਿਰ ਇੱਕ ਲੱਖ ਉੱਤੋਂ ਬਾਕੀ ਜੁੜ ਗਏ ਤਾਂ ਦੋ ਲੱਖ ਦੋ ਹਜ਼ਾਰ ਦੋ ਲੱਖ ਕਿਊਸਿਕ ਹੋ ਗਿਆ ਤੇ ਫਲੱਡ ਹੀ ਆਊਗਾ।
ਹੂੰ
ਹੁਣ ਮੇਰੇ ਆ ਬੋਤਲ ਹੈ ਤੁਹਾਡੇ ਕੋਲੇ, ਇਹ ਪਹਿਲੇ ਹੀ ਭਰੀ ਹੈ ਤੇ ਪਾਣੀ ਪਾਊਗਾ ਕਿੱਥੋਂ?
ਹੂੰ
ਉਹ ਤਾਂ ਡੁੱਲੂਗਾ।
ਬਿਲਕੁਲ।
ਇਹ ਡੁੱਲਿਆ ਹੋਇਆ ਪਾਣੀ ਹੈ ਡੈਮਾਂ ਦਾ।
ਹੂੰ
ਤੇ ਕਿਹਦੀ ਜ਼ਿੰਮੇਵਾਰੀ ਹੈ? ਬੀਬੀਐਮਬੀ ਦੀ। ਜਾਂਚ ਕਿਹਨੇ ਕਰਾਉਣੀ ਹੈ? ਇਨੀਸ਼ੀਏਟਿਵ ਕਿਹਨੇ ਲੈਣਾ? ਪੰਜਾਬ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ। ਜੇ ਰਾਸ਼ਟਰੀ ਆਪਦਾ ਬਣ, ਇਹਨਾਂ ਨੂੰ ਬਿਸਕੁਟ ਨਹੀਂ ਚਾਹੀਦੇ, ਇਹਨਾਂ ਨੂੰ ਬੋਤਲਾਂ ਵੀ ਨਹੀਂ ਚਾਹੀਦੀਆਂ ਪਾਣੀ ਦੀਆਂ।
ਹੂੰ
ਇਹਨਾਂ ਦਾ ਵਧੀਆ ਪਾਣੀ ਮੈਂ ਪੀ ਕੇ ਆਇਆ।
ਹੂੰ ਬਿਲਕੁਲ ਜੀ।
ਇਹਨਾਂ ਵਿੱਚ ਗਾਰ ਹੈ ਭੈਣੇ, ਇੰਨੀ ਇੰਨੀ ਲੈਂਦ ਐ ਨਹੀਂ ਲੈਂਦੀ, ਉਹ ਸਾਰੀ ਜ਼ਮੀਨ ਚੋਂ ਚੱਕਣੀ ਹੈ। ਆ ਸਾਹਮਣੇ ਪਿੰਡ ਹੈ, ਪੈਂਤੀ ਸੌ ਕਿੱਲਾ ਹੈ, ਆ ਸਤਾਰਾਂ ਸੌ ਇੱਧਰ ਹੈ।
ਜੀ।
ਇਹ ਸਾਰੀ ਜ਼ਮੀਨਾਂ 'ਚ ਟਰੈਕਟਰ ਜਾਣਗੇ ਤਾਂ ਡੀਜ਼ਲ ਮੱਚੂਗਾ।
ਹੂੰ
ਔਰ ਇੱਕ ਹੋਰ ਵੇਖੋ ਟ੍ਰੈਜਡੀ, ਦਰਿਆ ਡੁਬੋ ਰਿਹਾ ਨਾਲ ਹੈ ਦਰਿਆ ਦੇ, ਤੇ ਜਦੋਂ ਇਹਨਾਂ ਨੇ ਪਾਣੀ ਲਾਉਣਾ ਹੁੰਦਾ ਉਦੋਂ ਬੋਰ ਕਰਦੇ ਨੇ।
ਹੂੰ
ਇਹਨਾਂ ਦਾ ਦੀਵੇ ਥੱਲੇ ਹਨੇਰਾ ਹੈ।
ਜੀ।
ਉਹ ਇਹਨਾਂ ਨੂੰ ਜਦੋਂ ਇਹਨਾਂ ਨੂੰ ਡੁਬੋਣਾ ਉਦੋਂ ਪਾਣੀ ਦਰਿਆ ਦਾ ਇਹਨਾਂ ਤੇ ਚੜੇ,
ਹੂੰ
ਤੇ ਜਦੋਂ ਇਹਨਾਂ ਨੇ ਲਾਉਣਾ ਖੇਤ ਨੂੰ ਉਦੋਂ ਇਹ ਬੋਰ ਕਰਨ, ਥੱਲਿਓਂ ਕੱਢਣ।
ਜੀ। ਮਾਨ ਸਾਹਿਬ, ਇਹ ਤੋਂ ਪਹਿਲਾਂ ਜਦੋਂ ਲੈਂਡ ਪੂਲਿੰਗ ਪਾਲਿਸੀ ਸ਼ੁਰੂ ਕੀਤੀ ਆ, ਉਦੋਂ ਬ- ਬਹੁਤ ਮੰਤਰੀਆਂ ਨੇ ਇਹਦੇ ਫਾਇਦੇ ਗਿਣਾਏ ਕਿਸਾਨਾਂ ਨੂੰ, ਕਿ ਹੁਣ ਉਹ ਫ- ਇਹਨਾਂ ਕਿਸਾਨਾਂ ਦੇ ਹਿੱਤ ਵਾਸਤੇ ਕਿਉਂ ਨਹੀਂ ਆਏ? ਹੁਣ ਨਹੀਂ ਫਾਇਦੇ ਗਿਣਾਉਣੇ?
ਕਿਹੜੇ ਮੰਤਰੀ ਨੇ ਕਰਾਇਆ ਸੀ ਉਹਨੂੰ ਕੀ ਇਹਦਾ ਨਾਮ, ਮੁੱਖ ਮੰਤਰੀ ਨੂੰ ਆ ਮੰਤਰੀ ਅੱਗੇ ਕਰਤੀ, ਕਹਿੰਦਾ ਤੁਸੀਂ ਪੜੋ।
ਹੂੰ
ਮੰਤਰੀ ਨੇ ਹੋਰ ਹੀ ਜਬਲੀਆਂ ਆਈਆਂ। ਬੀਬੀਐਮਬੀ ਚ ਸਾਡੇ ਪੰਜਾਬ ਦਾ ਮੈਂਬਰ ਕਿੰਨੇ ਆ ਤੁਹਾਨੂੰ ਦੱਸਾਂ ਇਹਨਾਂ ਦੇ ਜਲਵੇ, ਜਦ ਕਿ ਪਹਿਲੇ ਤੂੰ ਵੀ ਗੰਦੇ ਸੀ, ਬਲਕਿ ਇਹ ਜਿਹੇ ਸੀ, ਉਦੋਂ ਪਹਿਲਾਂ ਵਾਲੇ ਵੀ ਇਹ ਜਿਹੇ ਸੀ। ਵਾਟਰ ਰੈਗੂਲੇਟਰ ਜਿਹੜਾ ਹੁੰਦਾ ਹੈ, ਜਿੱਥੋਂ ਪਾਣੀ ਛੱਡਦਾ ਹੈ, ਜਿਹਦੇ ਦਿਸ਼ਾ ਨਿਰਦੇਸ਼ ਨਾਲ, ਜਦੋਂ ਆ ਪਿੱਛੇ ਜੇ ਇਹਨਾਂ ਨੇ ਡਰਾਮਾ ਕੀਤਾ ਸੀ ਚਾਰ ਮਹੀਨੇ ਪਹਿਲਾਂ, ਉਹ ਬਾਹਰਲੇ ਕੇਡਰ ਦਾ ਹੈ, ਤੇ ਜੇ ਉੱਥੇ ਸੈਂਟਰਲ ਫੋਰਸ ਲਾਤੀ
ਹੂੰ
ਉਹਨੂੰ ਹਟਾਉਣ ਦਾ ਕਾਰਨ।
ਕਿ ਪਾਣੀ ਨਹੀਂ ਛੱਡ ਰਹੇ, ਹਰਿਆਣੇ ਨੂੰ ਚਾਹੀਦਾ ਹੈ।
ਜੀ।
ਇਹ ਆਂਦੇ ਨਹੀਂ ਅਸੀਂ ਛੱਡ, ਜਦ ਕਿ ਚਾਰ ਹਜ਼ਾਰ ਕਿਊਸਿਕ ਪਹਿਲਾਂ ਦੇ ਚੁੱਕੇ ਸੀ।
ਹੂੰ
ਔਰ ਚਾਰ ਹਜ਼ਾਰ ਕਿਊਸਿਕ ਕਿੰਨਾ ਕੁ ਹੁੰਦਾ ਹੈ? ਜੇ ਤੁਹਾਡਾ ਉਹਨਾਂ ਨਾਲ ਪਹਿਲਾਂ ਹੈ ਕਿ ਤੁਸੀਂ ਉਹਨਾਂ ਨੂੰ ਇੱਕ ਮਤਾ ਤਾਂ ਪਾਸ ਕਰਤਾ, ਕਹੋ ਐਗਜ਼ੀਕਿਊਟਿਵ ਆਰਡਰ ਕਰੋ ਕਿ ਬੰਦ ਨਹੀਂ ਦਿੰਦੇ, ਕਰੋ। ਉਹ ਤਾਂ ਕਰ ਨਹੀਂ ਪਾਉਣਾ, ਡਰਾਮਾ ਕਰਨਾ। ਕਰੋ ਸੈਂਟਰ ਨਾਲ ਗੱਲ ਕਰੋ, ਜਿੰਨੇ ਸਾਊਥ ਸਟੇਟਾਂ ਨੇ ਉਹਨਾਂ ਨਾਲ ਗੱਲ।
ਜੀ।
ਪੰਜਾਬ ਸਰਕਾਰ ਆਪਦੀ ਮਰਜ਼ੀ ਨਾਲ ਕਿਤੇ ਨਹਿਰ ਵੀ ਨਹੀਂ ਕੱਢ ਸਕਦੀ, ਜਦ ਕਿ ਪੰਜਾਬ ਪਾਣੀਆਂ ਦੇ ਨਾਂ ਤੇ ਹੈ ਨਾ ਸਾਡਾ ਪੰਜਾਬ, ਆਬ ਮਤਲਬ ਪਾਣੀ।
ਜੀ। ਹੂੰ ਬਿਲਕੁਲ ਜੀ।
ਪੰਜ ਦਰਿਆਵਾਂ ਦੀ ਧਰਤੀ। ਕਿੰਨਾ ਸੀ ਇੱਥੇ? ਇੱਕ ਸੌ ਸੱਠ ਐਮ ਏ ਐਫ।
ਹੂੰ
ਤੇ ਫੇਰ ਆ ਨਹਿਰੂ ਸਾਹਿਬ ਨੇ ਹੁਣ ਕਿੰਨਾ ਬਚਿਆ? ਗਿਆਰਾਂ ਐਮ ਏ ਐਫ। ਤੇ ਪੰਜਾਬ ਦੀ ਰਿਕੁਆਇਰਮੈਂਟ ਕਿੰਨੀ ਹੈ?
ਚਾਲੀ ਐਮ ਏ ਐਫ।
ਜੀ। ਫਿਰ
ਜਦ ਕਿ ਆ ਰਾਜਸਥਾਨ ਤੋਂ ਨੇ, ਅਸੀਂ ਜਦੋਂ ਇਹਨਾਂ ਨਾਲ ਕਾਲੇ ਪਾਣੀ ਦੇ ਮਾਮਲੇ 'ਚ ਸਾਡੇ ਨਾਲ ਰਲ ਕੇ ਲੜ ਰਹੇ ਹਾਂ, ਤੇ ਜਦੋਂ ਪਾਣੀ ਦੀ ਦੂਜੀ ਗੱਲ ਆਉਂਦੀ, ਅਸੀਂ ਇਹਨਾਂ ਨੂੰ ਵੀ ਕਹਿੰਦੇ ਕਿ ਭਾਈ ਹੁਣ ਆਪਦੇ ਆਪਦੀ ਸਟੇਟ ਦਾ ਆਪਾਂ ਹੱਕ ਲੈਣਾ, ਜਦ ਕਿ ਮਦਦ ਲਈ ਆਏ ਨੇ ਵਿਚਾਰੇ।
ਹੂੰ ਜੀ, ਬਿਲਕੁਲ ਜੀ।
ਤਾਂ ਕਾਰਨ ਕੀ ਹੈ? ਮਸਲਾ ਇਹਨਾਂ ਦਾ ਨਹੀਂਗਾ, ਮਸਲਾ ਹੈਗਾ ਸਾਡੀਆਂ ਸਰਕਾਰਾਂ ਕਰ ਕੀ ਰਹੀਆਂ ਨੇ।
ਹੂੰ
ਜਦੋਂ ਦਰਬਾਰਾ ਸਿੰਘ ਨੇ ਉੱਨੀ ਸੌ ਇਕਿਆਸੀ ਚ ਸੁਪਰੀਮ ਕੋਰਟ ਦੇ ਵਿੱਚੋਂ ਕੇਸ, ਉਹ ਦੱਸੂਗਾ ਰੀਜ਼ਨ ਕੀ ਸੀ। ਇੰਦਰਾ ਗਾਂਧੀ ਨੇ ਪਤਾ ਕੀ ਕਿਹਾ? ਜਾਂ ਤਾਂ ਅਸਤੀਫਾ ਦੇ ਦੇ ਜਾਂ ਕੇਸ ਵਾਪਸ ਲੈ ਲਾ।
ਹੂੰ
ਇਹ ਕਿਉਂ ਹੋਇਆ ਆ? ਤੁਸੀਂ ਬੰਨ ਕਿਉਂ ਆਏ ਨੇ, ਕਿੱਥੋਂ ਆਏ ਨੇ? ਦਰਿਆਵਾਂ ਦੇ ਵਹਿਣ ਰੋਕੇ ਨਹੀਂ ਜਾਂਦੇ, ਬੰਨ ਨਹੀਂ ਲੱਗਦੇ। ਪ੍ਰਤਾਪ ਸਿੰਘ ਕੈਰੋਂ ਨੇ ਹੱਕ ਛਾਤੀ ਤੇ ਹੱਥ ਮਾਰ ਕੇ ਗਏ, ਮੈਂ ਬੰਨੂਗਾ। ਤੇ ਕੱਲ ਅਸੀਂ ਉਸੇ ਧੁੱਸੀ ਬੰਨ ਤੇ ਸੀ, ਮਖੂ ਤੋਂ ਅੱਗੇ ਚਾਰ ਥਾਵਾਂ ਤੋਂ ਟੁੱਟ ਰਿਹਾ ਸੀ, ਦੋ ਥਾਵਾਂ ਤੇ ਬਚਾ ਲਿਆ, ਦੋ ਥਾਵਾਂ ਤੋਂ ਟੁੱਟ ਗਿਆ।
ਹੂੰ
ਤੇ ਇੱਕ ਪਾਸੇ ਬਿਆਸ, ਇੱਕ ਪਾਸੇ ਸਤਲੁਜ, ਤੇ ਵਿਚਾਲੇ ਸੱਤ ਪਿੰਡ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿਵੇਂ ਬਚੂਗੇ?
ਜੀ
ਨਾ ਉੱਥੇ ਕੋਈ ਮੁੱਖ ਮੰਤਰੀ, ਨਾ ਮੰਤਰੀ, ਨਾ ਡੀਸੀ, ਨਾ ਐਸਾ, ਬੁੜੀਆਂ ਬੱਚੇ ਕੋਠਿਆਂ ਤੇ ਬੈਠੇ ਨੇ। ਤੇ ਜਦੋਂ ਆ ਗਿਆ ਨਾ ਕੋਈ ਕਿਸ਼ਤੀ ਹੈ, ਟਿਊਬਾਂ ਟਿਊਬਾਂ ਦੇ ਉਵੇਂ ਨਿਕਲਣਗੇ।
ਜੀ ਹੂੰ
ਤੇ ਮੈਂ ਕਿਹਾ ਯਾਰ ਚਲੇ।
ਹੂੰ
ਇਹਨਾਂ ਦੀ ਜ਼ਮੀਨ ਪਚਵੰਜਾ ਕਿੱਲੇ
ਜੀ
ਦਰਿਆ ਦੇ ਥੱਲੇ ਆ। ਹੁਣ ਤੁਸੀਂ ਹੈਰਾਨ ਹੋਵੋਗੇ ਕਿ ਦਰਿਆ ਨੂੰ ਇਹ ਨਹੀਂ ਵਾਹੁੰਦੇ, ਦਰਿਆ ਇਹਨਾਂ ਦੀ ਜ਼ਮੀਨ 'ਚ ਵਗਦਾ ਹੈ।
ਜੀ।
ਕਿਉਂਕਿ ਦਰਿਆ ਕੀ ਹੁੰਦੇ ਸੀ? ਜਗ੍ਹਾ ਬਦਲਦੇ ਸੀ।
ਹੂੰ
ਤੇ ਇਹਨਾਂ ਨੇ ਜਦੋਂ ਦੇ ਆ ਬੰਨ ਬੰਨ ਤੇ ਹਰੀਕੇ ਹੈੱਡ ਬਣਾਦਾ ਤੇ ਦਰਿਆ ਨੂੰ ਬੰਨਤਾ।
ਜੀ।
ਤੇ ਜਦੋਂ ਬੰਨਿਆ, ਪਹਿਲਾਂ ਅੰਗਰੇਜ਼ਾਂ ਦਾ ਇੱਕ ਕਾਨੂੰਨ ਸੀ ਅਠਾਰਾਂ ਸੌ ਸਤਾਸੀ ਦਾ, ਲੈਂਡ ਐਂਡ ਰੈਵਨਿਊ ਐਕਟ, ਉਹਦੇ ਤਹਿਤ ਜਦੋਂ ਦਰਿਆ ਇੱਕ ਥਾਂ ਤੋਂ ਦੂਜੀ ਜਗ੍ਹਾ ਜਾਂਦਾ ਸੀ ਤਾਂ ਉਹ ਮਾਲਕੀ ਨਿਕਲ ਆਉਂਦੀ ਸੀ, ਉਹ ਮਾਲਕੀ 'ਚ ਹੋ ਜਾਂਦੇ ਸੀ। ਜਿੱਥੇ ਦਰਿਆ ਗਿਆ ਉਹ ਸ਼ਾਮਲਾਤ ਬਣ ਗਈ, ਉਹਨਾਂ ਨੂੰ ਮੁਆਵਜ਼ਾ ਦੇਤਾ। ਹੁਣ ਇਹਨਾਂ ਨੇ ਜਦੋਂ ਬੰਨ ਬੰਨੇ ਤੇ ਇਹਨਾਂ ਦੀ ਜ਼ਮੀਨ ਪਰਮਾਨੈਂਟ ਥੱਲੇ ਚਲੀ ਗਈ।
ਹੂੰ
ਉਹ ਇਹ ਆਂਦੇ ਸਾਨੂੰ ਜ਼ਮੀਨ ਦਾ ਮੁਆਵਜ਼ਾ ਹੀ ਦੇ ਦਿਓ, ਆਂਦੇ ਨਹੀਂ ਦੇਣਾ।
ਜੀ
ਅਕਵਾਇਰ ਕਰ ਲਓ, ਆਂਦੇ ਨਹੀਂ ਕਰਨਾ। Can you believe, ਜਿੱਥੇ ਦਰਿਆ ਹੈ ਉਹਦਾ ਲਿਮਟ ਬੰਨੀ ਵੀ ਹੈ ਇਹਨਾਂ ਨੇ।
ਓਕੇ।
ਸਾਹਮਣੇ ਪਿੰਡ ਸੀ, ਉਹ ਨਕਸ਼ੇ 'ਚ ਪਿੰਡ ਹੈ, ਉੱਥੇ ਕੱਖ ਵੀ ਨਹੀਂਗਾ।
ਜੀ
ਤਿੰਨ ਸੌ ਕਿੱਲਾ ਅਕਵਾਇਰ ਕਰ ਲਿਆ, ਚਾਰ ਹਜ਼ਾਰ ਇੱਧਰ ਕਰ ਲਿਆ, ਤੇ ਅੱਗੇ ਦਰਿਆ ਮੁੱਕ ਗਿਆ। ਅੱਗੇ ਵੀ ਤਾਂ ਦਰਿਆ ਹੈ, ਉੱਥੇ ਕੱਖ ਨਹੀਂ।
ਬਿਲਕੁਲ। ਹੂੰ
ਤੇ ਇਹਦਾ ਮਤਲਬ ਕੀ ਹੋਇਆ? ਇਹ ਜਿਹੜੀਆਂ ਸਾਡੀਆਂ ਨਲਾਇਕੀਆਂ ਨੇ ਨਾ, ਇਹਨਾਂ ਨੂੰ ਮੈਂ ਇਹਨਾਂ ਸਾਰੇ ਬੰਦਿਆਂ ਨਾਲ ਜੋ ਗੱਲ ਕਰ ਰਿਹਾ ਕਿ ਬੰਦਿਓ ਰੱਬ ਦਿਓ, ਡੁੱਬ ਤਾਂ ਜਾਂਦੇ ਹੋ, ਮਿਹਨਤਾਂ ਵੀ ਕਰਦੇ ਹੋ, ਆਪਾਂ ਜੰਗਜੂ ਵੀ ਐ, ਜੁਝਾਰੂ ਵੀ ਐ, ਮਿਹਨਤੀ ਵੀ ਐ, ਦੁਨੀਆ 'ਚ ਝੰਡੇ ਗੱਡਤੇ, ਔਰ ਜ਼ਮੀਨ ਹੈ ਜੀ ਮੈਂ ਦੁਨੀਆ 'ਚ ਗਿਆ ਕਿਤੇ ਨਹੀਂ ਗਈ, ਪਾਣੀ ਵੀ ਕੁਦਰਤਨ ਕਿਤੇ ਨਹੀਂ, ਤੇ ਫਿਰ ਆਪਾਂ ਡੁੱਬਦੇ ਕਿਉਂ ਆ, ਮਰਦੇ ਕਿਉਂ ਆ, ਭੁੱਖੇ ਕਿਉਂ ਆ? ਭੁੱਖ ਮੀਨ ਜਦੋਂ ਇਹੋ ਜਿਹਾ ਹਾਲ ਹੁੰਦਾ, ਕਿੱਥੋਂ ਕਿੱਥੋਂ ਦੂਰੋਂ ਦੂਰੋਂ ਲਿਆਏ ਨੇ ਇਹ।
ਬਿਲਕੁਲ ਜੀ।
ਕਾਰਨ ਕੀ ਹੈ ਕਿ ਜਿਹੜੇ ਸਾਨੂੰ ਚਲਾ ਰਹੇ ਸੀ, ਤੁਹਾਡੇ ਜਿਹੜੇ ਐਮਐਲਏ ਬਣਦੇ ਉਹਨਾਂ ਦੇ ਘਰ ਵੱਡੇ ਨਹੀਂ ਹੁੰਦੇ?
ਹੂੰ
ਹੁੰਦੇ ਆ ਨਾ? ਤੇ ਤੁਸੀਂ ਨਿੱਤ ਡੁੱਬਦੇ ਹੋ ਕਿਉਂ?
ਕਿਉਂ? ਪਤਾ ਰੀਜ਼ਨ ਮੈਂ ਦੱਸਦਾ। ਉਹਨਾਂ ਤੋਂ ਪੁੱਛਿਆ ਕਰੋ ਜਦੋਂ ਵੋਟਾਂ ਲੈਣ ਆਉਣ, ਨਾ ਤਾਂ ਸ਼ਰਾਬ ਲੈਣੀ ਹੈ, ਨਾ ਪੈਸੇ ਲੈਣੇ ਹੈ। ਨੀਤੀ ਦੱਸ, ਸਾਨੂੰ ਡੁੱਬਣੋਂ ਕਿਵੇਂ ਬਚਾਏਗਾ, ਸਾਡੀ ਜ਼ਮੀਨ ਪੱਕੀ ਕਿਵੇਂ ਕਰੇਗਾ, ਤੇ ਬਾਕੀ ਤੀਹ ਤੋਂ ਪੈਂਤੀ ਮਸਲੇ ਅਸੀਂ ਦੇ ਦਿਆਂਗੇ। ਲਿਖ ਕੇ ਲਓ ਕਿ ਐ ਹੱਲ ਕਰੂੰਗੇ, ਪਹਿਲੇ ਮਹੀਨੇ, ਦੂਜੇ ਮਹੀਨੇ, ਤੀਜੇ ਮਹੀਨੇ ਕਿਵੇਂ ਹੱਲ ਹੋਊਗਾ, ਪੈਸੇ ਕਿੱਥੋਂ ਆਉਣਗੇ। ਉਹ ਉਮੀਦਵਾਰ ਸਾਈਨ ਕਰੇ, ਮੁੱਖ ਮੰਤਰੀ ਦਾ ਦਾਅਵੇਦਾਰ ਤੇ ਉਹਨਾਂ ਦਾ ਪ੍ਰਧਾਨ, ਬਸ ਗੱਲ ਖਤਮ। ਜੇ ਇਹਨਾਂ ਮੁੰਡਿਆਂ ਨੂੰ ਬਾਹਰ ਜਾਣਾ ਪੈ ਗਿਆ ਤਾਂ ਮੇਰਾ ਨਾਮ ਵਟਾ ਦਿਓ ਜੀ। ਇਹ ਸੱਚੀ ਸੋਨੇ ਦੀ ਚਿੜੀ ਬਣ ਜਾਓ। ਪਰ ਇਹ ਕਰਨਾ ਤੁਸੀਂ ਆ, ਅਸੀਂ ਕੁਝ ਨਹੀਂ ਕਰ ਸਕਦੇ। ਬਾਲੇ ਤੋਂ ਬਾਲਾ ਇਹਨਾਂ ਨੇ ਹੋਰ ਸਾਲ ਡੇਢ ਸਾਲ ਜਾਂ ਜਦੋਂ ਇਲੈਕਸ਼ਨ ਹੋ ਗਏ, ਮੇਰੇ ਵਰਗੇ ਨੂੰ ਫੜ ਕੇ ਅੰਦਰ ਮਾਰਨਾ। ਜੇ ਤੁਸੀਂ ਬੋਲ ਪਏ, ਸਾਡੇ ਕਿਸੇ ਬੰਦੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਆ ਬੀਬੀਆਂ ਆ ਰਹੀਆਂ ਸੀ ਇੱਥੇ, ਐਡਾ ਐਡਾ ਪਾਣੀ। ਮੈਂ ਕਿਹਾ ਬੀਬੀ ਕਿਉਂ? ਆਂਦੀ ਜੀ ਹਰ ਵਾਰੀ ਹੁੰਦਾ ਹੈ। ਤੇ ਮੈਂ ਕਿਹਾ ਜਿਹੜਾ ਮੁੱਖ ਮੰਤਰੀ ਆਇਆ ਪੁੱਛਿਆ, ਐਮਐਲਏ ਨੂੰ ਪੁੱਛਦੀ ਐ, ਉਹ ਤਾਂ ਬੰਦੇ ਕਹਿ ਦਿੰਦੇ ਆ।
ਹੂੰ
ਤਾਂ ਬੰਦਿਓ ਤੁਸੀਂ ਤਾਂ ਪੁੱਛੋ, ਗੱਲ ਤਾਂ ਕਰੋ। ਮੈਂ ਤੁਹਾਨੂੰ ਲਿਖ ਕੇ ਦਿੰਨਾ ਬਦਲ ਜੂਗੇ, ਪਰ ਗੱਲ ਕਰੋ ਸਹੀ, ਬੋਲੋ ਸਹੀ।
ਜੀ। ਮਾਨ ਸਾਹਿਬ, ਕੀ ਕੱਲ ਸੀਐਮ ਇੱਥੇ ਆਉਂਦਾ, ਕਿ ਉਹਨਾਂ ਦਾ ਇਹਨਾਂ ਲੋਕਾਂ ਨੂੰ ਫਾਇਦਾ ਹੋਇਆ ਕੁਛ ਆਏ ਦਾ?
ਹੋਇਆ, ਇਹਨਾਂ ਨੂੰ ਦੱਸ ਗਿਆ ਵੀ ਤੁਹਾਡੀ ਜ਼ਮੀਨ ਦਾ ਮਸਲਾ ਪੰਜਾਬ ਨਹੀਂ ਹੱਲ ਕਰ ਸਕਦਾ।
ਹੂੰ
ਹੱਲੇ ਦਾ ਸ਼ੁਕਰ ਆ ਉਹਦਾ ਹੈਲੀਕਾਪਟਰ ਤਾਂ ਨਹੀਂ ਆਇਆ ਸੀ, ਨਹੀਂ ਤਾਂ ਉਹ ਉੱਤੋਂ ਸੁੱਟਦੇ ਆ। ਤੇ ਉਹ ਜਿਹੜਾ ਥੱਲੇ ਹੁੰਦਾ ਨਾ ਉਹ ਟੀਨ ਜਿਹਾ ਇੱਕ ਜਗ੍ਹਾ ਤੇ ਸਿੱਟਿਆ ਉਧਰ, ਮੈਨੂੰ ਦੱਸਿਆ ਅੰਮ੍ਰਿਤਸਰ ਵੱਲ।
ਜੀ।
ਆਹ ਹੈਲੀਕਾਪਟਰ ਕਰਦਾ, ਆਹ ਹੈਲੀਕਾਪਟਰ ਕਰਦਾ।
ਫੁੱਲ ਆਏ ਹੋਏ ਉੱਡ ਰਹੇ ਨੇ ਉਹਦੇ ਨਾਲ।
ਇਹਦਾ ਡਰਾਮਾ, ਇਹ ਤਾਂ ਗੈਲਰੀ ਪਲੇ ਕਰਦੇ ਨੇ, ਜੈਨੂਅਨ ਕੁਛ ਨਹੀਂ ਕਰਦੇ ਕਿ। That's the reason, that's the problem.
ਕੱਲ ਇੱਥੇ ਜਦੋਂ ਆਉਂਦੇ ਆ ਤੇ ਇੱਕ ਇੱਕ ਲੇਡੀਜ਼ ਦੀ ਵੀਡੀਓ ਵਾਇਰਲ ਹੁੰਦੀ ਆ, ਜਿਹੜੀ ਤੇ ਚੰਗੀ ਘੜੀ ਬੱਧੀ ਹੁੰਦੀ ਆ, ਚੰਗੇ ਲੀੜੇ ਲੱਤੇ ਪਾਏ ਹੋਏ ਆ, ਤੇ ਹਾਂ ਇਸੇ ਇਸੇ ਪਿੰਡ ਦਾ ਹੀ ਹੋਇਆ ਸੀ।
ਇੱਧਰ ਨੂੰ ਹੋ ਜਾਓ ਥੋੜਾ ਜਿਹਾ ਲੰਘ ਜੇ ਯਾਰ। ਉਹ ਇੱਥੇ ਹੀ ਹੋਇਆ ਸੀ ਡਰਾਮਾ, ਇੱਥੇ ਹੀ ਹੋਇਆ ਸੀ ਡਰਾਮਾ ਉਹ।
ਉਹ ਗੱਲ ਨੂੰ ਕਿਵੇਂ ਵੇਖਦੇ ਹੋ ਕਿ ਲੋਕ ਕਹਿੰਦੇ ਕਿ ਉਹ ਤਾਂ ਆਪ ਇਹਨਾਂ ਦੇ ਨਾਲ ਹੀ ਆਈ ਸੀ, ਉਸੇ ਨੂੰ ਮਿਲ ਕੇ ਮੁੜ ਗਏ ਨੇ?
ਪਤਾ ਕੀ ਹੈ, ਸੱਚ ਤੇ ਝੂਠ ਜਿਹੜਾ ਹੁੰਦਾ ਨਾ ਅੱਜ ਕੱਲ ਦੇ ਯੁੱਗ 'ਚ ਛੁਪਾਉਣਾ ਬਹੁਤ ਔਖਾ ਹੈ।
ਜੀ।
ਹੁਣ ਉਹ ਕੁੜੀ ਦਾ ਸਾਰਿਆਂ ਨੇ, ਕਿੱਥੋਂ ਦੀ ਉਹ? ਫਿਰੋਜ਼ਪੁਰ ਦੀ ਹੈ, ਕੋਠੀ ਵੀ ਹੈ ਉਹਦੀ।
ਕੋਠੀ।
ਹੁਣ ਉਹਦੀ ਪੁੱਛੋ ਤੇ ਜਾ ਕੇ ਉਹਦੀ ਕੋਠੀ ਡੁੱਬੀ ਡੁੱਬੀ ਹੈ, ਜਾਂ ਉਹਨਾਂ ਨੂੰ ਇਹਨਾਂ ਦਾ ਦਰਦ ਨਹੀਂ ਵੇਖਿਆ ਜਾ ਰਿਹਾ। ਜੇ ਇਹਨਾਂ ਦਾ ਦਰਦ ਨਹੀਂ ਵੇਖਿਆ ਜਾ ਰਿਹਾ ਤਾਂ ਉਹਦਾ ਪਿਛਲਾ ਟਰੈਕ ਰਿਕਾਰਡ ਕਰ ਲਿਓ, ਜੇ ਪਹਿਲਾਂ ਉਹਨੇ ਕਿਸੇ ਇਹਨਾਂ ਲਈ ਕੁਝ ਬੋਲਿਆ, ਤੇ ਜੇ ਬੋਲਦੀ ਰਹੀ ਹੈ ਤਾਂ ਉਸ ਮੁੱਖ ਮੰਤਰੀ ਤੋਂ ਇੱਥੇ ਹੀ ਖੜ ਕੇ ਪੁੱਛਿਆ ਨਹੀਂ ਕਿ ਇਹਨਾਂ ਦੀ ਜ਼ਮੀਨ ਦਾ ਅਧਿਕਾਰ ਸੈਂਟਰ ਕੋਲੇ ਹੈ ਕਿ ਸਟੇਟ ਕੋਲੇ ਹੈ?
ਹੂੰ
ਤੇ ਜੇ ਉਹਨੇ ਨਹੀਂ ਪੁੱਛਿਆ ਤਾਂ ਉਹਦਾ ਰੋ ਕੇ ਡਰਾਮਾ ਕਰਨ ਦੀ ਕੀ ਲੋੜ ਸੀ?
ਜੀ।
ਮੈਂ ਤੁਹਾਡੇ ਸਾਹਮਣੇ ਰੋ ਰਿਹਾ, ਕੋਈ ਰੋ ਰਿਹਾ, ਅਸੀਂ ਚੜ੍ਹਦੀ ਕਲਾ ਦੀ ਅਵਸਥਾ 'ਚ ਹੈ, ਸਿਰਫ ਸੋਚ ਰਹੇ ਹਾਂ ਕਿ ਮਸਲੇ ਨੂੰ ਹੱਲ ਕਿਵੇਂ ਕਰਨਾ ਹੈ।
ਹੂੰ ਬਿਲਕੁਲ। ਹੂੰ ਜੀ।
ਆਹੀ ਗੱਲ ਹੈ ਨਾ, ਡਰਾਮਾ ਤਾਂ ਨਹੀਂ ਨਾ। ਉਹ ਡਰਾਮਾ ਕਰ ਗਈ।
ਤੇ ਹੋਰ ਕੀ ਕਹੀਏ, ਜੇ ਡਰਾਮਾ ਨਾ ਕਹੀਏ ਤਾਂ ਪੁੱਛ ਲੈਂਦੀ।
ਪਿੰਡ ਵਾਲੇ ਲੋਕ ਇਹੀ ਗੱਲ ਕਹਿ ਰਹੇ ਨੇ ਕਿ ਵੀ ਜੇ ਉਹ ਆਈ ਸੀ, ਸਾਡੀਆਂ ਮਾਵਾਂ ਭੈਣਾਂ ਨੂੰ ਮਿਲਦੀ, ਉਹਨਾਂ ਤੋਂ ਦੁੱਖ ਪੁੱਛਦੀ, ਪਰ ਭਗਵੰਤ ਮਾਨ ਦੇ ਮੂਹਰੇ ਡਰਾਮਾ ਕਰਕੇ ਇੱਥੋਂ ਚਲੀ ਗਈ।
ਮੈਂ ਕਿਹਾ ਬੀਬੀਆਂ ਦਾ ਦੁੱਖ ਸਭ ਤੋਂ ਵੱਡਾ ਭੈਣੇ ਕੀ ਹੁੰਦਾ? ਬੰਦੇ ਤਾਂ ਆ ਪਜਾਮਾ ਚੜਾਵਾਂਗੇ ਤਾਂ ਬਾਹਲੀ ਗੱਲ ਹੋਈ ਤਾਂ ਲਾ ਲਾਂਗੇ, ਮੋਢੇ ਤੇ ਰੱਖ ਲਾਂਗੇ ਤੇ ਲੰਘ ਜਾਂਗੇ। ਤੁਸੀਂ ਤਾਂ ਨਹੀਂ ਐ ਕਰ ਸਕਦੀਆਂ। ਉੱਥੇ ਬੀਬੀਆਂ ਦੇ ਉਹ ਜਿਹੜੀ ਸੜਕ ਹੈ, ਐਡਾ ਐਡਾ ਪਾਣੀ ਹੈ, ਇਹਦਾ ਮੇਰੇ ਐਡਾ ਹੈ ਤਾਂ ਉਹਨਾਂ ਦੇ ਤਾਂ ਇੱਥੇ ਆਜੂ। ਹੁਣ ਮੈਨੂੰ ਦੱਸੋ, ਸੜਕ ਹੈ, ਨਾਲ ਉਹਦੇ ਪੁਲ ਹੈ, ਹੈਗਾ ਨਾ, ਪਰ ਇਹ ਫਿਰ ਸੜਕ ਹੈ, ਉੱਥੇ ਫੇਰ ਪਾਣੀ ਹੈ। ਮਤਲਬ ਸੜਕ ਤੇ ਪਾਣੀ ਹੈ ਤੇ ਜਿਹੜੇ ਪੁਲ ਦੇ ਥੱਲੇ ਦੀ ਲੱਗਣਾ ਉੱਥੇ ਉਹ ਝਾੜ ਬੂਟੀ ਜੀ ਫਸੀ ਪਈ ਹੈ,
ਹੂੰ ਕੇਲੀ।
ਹੈ ਕੇਲੀ ਫਸੀ ਪਈ ਹੈ। ਜਿੱਥੋਂ ਦੀ ਪਾਣੀ ਲੰਘਣਾ ਉੱਥੇ ਕੇਲੀ ਫਸੀ ਹੈ ਤੇ ਜਿਹੜੀ ਸੜਕ ਆ ਉਹ ਟੁੱਟ ਕੇ ਐਡਾ ਐਡਾ ਪਾਣੀ। ਕੀ ਇਹ ਪ੍ਰਸ਼ਾਸਨ ਉਸ ਕੁੜੀ ਨੂੰ ਪੁੱਛਣਾ ਸੀ, ਕਿਸੇ ਨੂੰ ਕਹਿ ਕੇ ਕੇਲੀ ਸਾਫ਼ ਨਹੀਂ ਕਰਾਈ ਜਾਂਦੀ ਤੇ ਉਹ ਪਾਣੀ ਪੁਲ ਦੇ ਥੱਲੇ ਦੀ ਲੰਘ ਜੇ ਤੇ ਸੜਕ ਤੋਂ ਪਾਣੀ ਕੱਟ ਜੇ ਤੇ ਬੀਬੀਆਂ ਨੂੰ ਉਹਦੇ ਵਿੱਚ ਦੀ ਐਡੇ ਐਡੇ ਪਾਣੀ ਚ ਲੰਘਣਾ ਨਾ ਪਵੇ। ਉਹ ਰੋਣ ਦੇ ਡਰਾਮੇ ਦੀ ਬਜਾਏ ਐਨਰਜੀ ਇੱਧਰ ਲਾ ਲੈਂਦੀ ਜਾਂ ਉਹ ਮੁੱਖ ਮੰਤਰੀ ਲਾ ਲੈਂਦਾ। ਇਹ ਤਾਂ ਮੈਨੂੰ ਲੱਗਦਾ ਸਟੇਟ ਦਾ ਹੀ ਅਧਿਕਾਰ ਹੈ। ਜਿੰਨਾ ਚਿਰ ਮੁੱਖ ਮੰਤਰੀ ਸਾਹਿਬ ਨੇ ਆਉਣਾ ਸੀ ਉਹ ਆਈ, ਉਹ ਕੇਲੀ ਜੀ ਨੂੰ ਹਟਾਉਣ ਲੱਗ ਗਈ।
ਹੂੰ ਤੇ ਉਸ ਤੋਂ ਬਾਅਦ ਉਹ ਉਸ ਨੂੰ ਉਸ ਦੀ ਸਫਾਈ ਬਿਲਕੁਲ ਨਹੀਂ ਕੀਤੀ ਗਈ।
ਜਦੋਂ ਉਹ ਬਾ ਆਹੀ ਤਾਂ ਜਲਵਾ, ਜੇ ਕਹੀ ਹੁੰਦੀ ਕੀਤੀ ਤੇ ਵਿਚਾਰੇ ਐ ਖੜੇ ਹੁੰਦੇ।
ਜੀ। ਹੂੰ
ਵੇਖ ਲੈ ਕਿਹੜੀ ਉਮਰ ਵਾਲੇ ਜਵਾਨ ਤਾਂ ਬਾਹਰ ਭੱਜ ਗਏ।
ਬਿਲਕੁਲ ਜੀ।
ਇਹ ਕਿੰਨਾਂ ਦੇ ਮਾਰੇ ਐ? ਕਮਾਲ ਦੇ ਮਿਹਨਤੀ ਲੋਕ, ਜੰਗਜੂ ਲੋਕ, ਕਮਾਲ ਦੀ ਮਿੱਟੀ ਪਾਣੀ ਦੁਨੀਆ 'ਚ ਨਹੀਂ ਐ ਜੀ। ਮੈਂ ਤੁਹਾਨੂੰ ਦੱਸਾਂ, ਕੈਨੇਡਾ ਜਾ ਰਹੇ ਹੋ ਨਾ, ਕੈਨੇਡਾ 'ਚ ਕਿਆਰੇ ਆ ਬਜ਼ੁਰਗਾਂ ਛੋਟੇ ਛੋਟੇ ਤੇ ਛੇ ਮਹੀਨੇ ਜਿਉਣਾ ਮੁਹਾਲ ਹੈ।
ਹੂੰ
ਤੇ ਆਸਟ੍ਰੇਲੀਆ ਥੱਲੇ ਪਾਣੀ ਹੈ ਨਹੀਂ, ਜਦੋਂ ਕੱਢ ਕੇ ਗੱਡੀ ਧੋ ਲੋ ਜੁਰਮਾਨਾ ਹੋ ਜਾਂਦਾ ਹੈ। ਤੇ ਅਸੀਂ ਉੱਥੇ ਪੰਜਾਹ ਲੱਖ ਦੇ ਕੇ ਜਾ ਰਹੇ ਕਿਉਂ? ਅਗੇ ਜੀ ਸਿਸਟਮ ਖਰਾਬ ਹੈ ਸਾਡਾ। ਤੇ ਸਿਸਟਮ ਕਿਹਨੇ ਸਹੀ ਕਰਨਾ ਹੈ? ਸਰਕਾਰ ਨੇ। ਤੇ ਸਰਕਾਰ ਚੁਣੀ ਕਿਹਨੇ ਹੈ? ਤੇ ਫਿਰ ਗਲਤੀ ਕਿਹਦੀ ਹੈ? ਮਾੜਾ ਜਿਹਾ ਕਾਇਮ ਹੋ ਕੇ ਤੁਹਾਨੂੰ ਕਿਹਦੀ ਬਖਸ਼ਿਸ਼ ਹੈ? ਦਸਵੀਂ ਪਾਤਸ਼ਾਹੀ ਦੀ। ਖੁੱਲ ਕੇ ਬੋਲਿਆ ਕਰੋ। ਜਿਹੜਾ ਲੀਡਰ ਆਵੇ ਉਹਨਾਂ ਗੱਲ ਸੁਣੋ, ਕਿਉਂ ਮੈਂ ਨਾ ਪੁੱਛੋ, ਉਹਦਾ ਕਾਰਨ ਹੈ।
ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਤੁਸੀਂ ਆਹ ਗਲਮੇ 'ਚ ਹੱਥ ਪਾ ਕੇ ਪੁੱਛ ਲਿਆ ਕਰੋ, ਤੁਸੀਂ ਸਾਨੂੰ ਸਵਾਲ ਕਰਿਆ।
ਆ ਮੈਂ ਆਹੀ ਆਣਾ, ਤੁਸੀਂ ਸਾਡੀਆਂ ਗੱਲਾਂ ਛੱਡੋ, ਜੋ ਇਹ ਪਹਿਲਾਂ ਕਹਿੰਦੇ ਰਹੇ ਉਹੀ ਕਹਿ ਦਿਓ ਇਹਨਾਂ ਨੂੰ ਕਰੋ।
ਹੂੰ ਹੂੰ
ਜੋ ਇਹ ਕਹਿੰਦੇ ਰਹੇ ਉਹ ਕਰਦੇ ਨੇ। ਪਤਾ ਕੀ ਹੈ, ਉਹਨਾਂ ਨੂੰ ਜੋ ਤਨਖਾਹ ਮਿਲਦੀ, ਕਾਰ ਮਿਲਦੀ, ਹੈਲੀਕਾਪਟਰ ਮਿਲਦਾ, ਇਹ ਤੁਹਾਡੇ ਪੈਸੇ ਦਾ ਹੈ ਤੇ ਤੁਸੀਂ ਆਪਦੀ ਮਿਹਨਤ ਨਾਲ ਕਮਾਉਨੇ ਹੋ ਤੇ ਤੁਹਾਡਾ ਹੱਕ ਹੈ। ਯਾਰ ਮੇਰੀ ਗੱਲ ਸੁਣੋ, ਤੁਸੀਂ ਕੋਈ ਡਰਾਈਵਰ ਰੱਖਦੇ ਹੋ ਕਿਤੇ, ਮੰਨ ਲਓ ਦੋ ਟਰੈਕਟਰ ਹੈ, ਡਰਾਈਵਰ ਬੁਲਾਉਣੇ ਹੋ ਤਾਂ ਉਹਨੂੰ ਆਣੇ ਨਾ ਟਰੈਕਟਰ ਚਲਾ ਕੇ ਵਿਖਾ, ਆਣੇ ਆ ਨਾ।
ਤੇ ਇੱਥੇ ਪੰਜਾਬ ਫੜਾਤਾ, ਕਿਤੇ ਪੁੱਛਿਆ ਹੀ ਨਹੀਂ ਕੀ ਆਉਂਦਾ।
ਹੂੰ ਬਿਲਕੁਲ।
ਔਰ ਕੱਲਾ ਹੁਣ ਨਹੀਂ, ਇਹ ਤੋਂ ਪਹਿਲਾਂ ਵੀ ਕੀ ਆਂਦੇ ਸੀ? ਗਰੀਬੀ ਹਟਾ ਦਿਆਂਗੇ, ਗੁਟਕਾ ਸਾਹਿਬ ਫੜ ਕੇ ਆਂਦੇ ਸੀ ਨਸ਼ੇ ਖਤਮ ਕਰ ਦਿਆਂਗੇ, ਹੋ ਗਏ। ਉਦੋਂ ਪਹਿਲਾਂ ਵਾਲੇ ਆਂਦੇ ਸੀ ਕੈਲੀਫੋਰਨੀਆ ਬਣਾ ਦਿਆਂਗੇ, ਤੇ ਆਹ ਆਂਦੇ ਸੀ ਇਨਕਲਾਬ ਲਿਆ ਦਿਆਂਗੇ, ਹੋ ਗਿਆ। ਇਹ ਕਿਵੇਂ ਹੋਊਗਾ? ਜਦੋਂ ਤੁਸੀਂ ਜਾਗੋਗੇ। ਸਾਡੇ ਕੱਲਿਆਂ ਨਾਲ ਗੱਲ ਨਹੀਂ ਬਣਨੀ। ਮਾੜਾ ਜਿਹਾ ਇਹ ਗੱਲਾਂ ਸੁਣਿਆ ਕਰੋ ਤੇ ਬੋਲਿਆ ਕਰੋ, ਸਾਰਾ ਕੁਝ ਸਹੀ ਹੋ ਜਾਊਗਾ।
ਜੀ
ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਫਲੱਡ ਫਲੱਡ ਤਾਂ ਦੋ ਮਿੰਟ ਦਾ ਕੰਮ ਹੈ। ਇਹ ਬੀਬੀਐਮਬੀ ਨੇ ਲਿਆਂਦੇ ਆ। ਜੇ ਅਸੀਂ ਉੱਥੇ ਸਾਡੇ ਮੈਂਬਰਾਂ ਨੂੰ ਬਿਠਾਈਏ ਔਰ ਅਸੀਂ ਕਹੀਏ ਕਿ ਤੁਸੀਂ ਭਾਈ ਸਾਹਿਬ ਇੰਨਾ ਵਾਟਰ ਰਿਲੀਜ਼ ਕਰੋਗੇ ਔਰ ਇਸ ਮਹੀਨੇ ਤੋਂ ਪਹਿਲਾਂ ਲੈਵਲ ਅਪ ਨਹੀਂ ਕਰੋਗੇ, ਆਰਾਮ ਨਾਲ ਸਹੀ ਹੋ ਸਕਦਾ ਹੈ, ਕਿਉਂਕਿ ਇਹ ਮੈਨ ਮੇਡ ਡਿਜ਼ਾਸਟਰ ਹੈ, ਨਾਟ ਨੇਚਰ ਵਾਈਜ਼।
ਬਿਲਕੁਲ। ਹੂੰ ਜੀ।
ਜੇ ਨੇਚਰ ਵਾਈਜ਼ ਹੁੰਦਾ ਤਾਂ ਸਾਰੇ ਥਾਵਾਂ ਤੇ ਜਲਥਲ ਹੁੰਦੀ।
ਹੂੰ ਇਹਨੂੰ ਕੁਦਰਤੀ ਆਫਤ ਕਿਹਾ ਜਾਂਦਾ ਕਿ ਲੱਗਦਾ ਨਹੀਂ ਇਹ।
ਗਲਤ ਹੈ, ਨੋ ਡਾਊਟ ਵੀ ਜ਼ਿਆਦਾ ਪਏ ਹੈ।
ਹੂੰ ਜੀ।
ਇਹਦੇ ਖੇਤ ਚ ਪੁੱਛ ਲੈ ਕਿੰਨਾ ਕਿੰਨਾ ਪਾਣੀ ਹੈ, ਇੰਨਾ ਵੀ ਨਹੀਂ ਹੋਣਾ।
ਹੂੰ
ਵਧੀਆ ਝੋਨੇ ਖੜੇ ਨੇ, ਚਾਰ ਚੁਫੇਰੇ ਵੇਖ ਲਓ।
ਜੀ।
ਅਸੀਂ ਰਮਦਾਸ ਤੋਂ ਅੱਗੇ ਆਏ, ਰਮਦਾਸ ਤੱਕ ਘਰਾਂ 'ਚ ਵੀ ਵੜ ਗਿਆ ਦਸ ਦਸ ਫੁੱਟ ਪਾਣੀ।
ਹੂੰ ਬਿਲਕੁਲ ਜੀ।
ਤੇ ਜਿਵੇਂ ਫਤਿਹਗੜ੍ਹ ਚੂੜੀਆਂ ਲੰਘੇ, ਵਧੀਆ, ਕੱਖ ਨਹੀਂ, ਪਾਣੀ ਹੀ ਨਹੀਂਗਾ, ਕਿਉਂਕਿ ਉਧਰ ਰਾਵੀ ਹੈ।
ਹੂੰ
ਜਿੱਥੇ ਜਿੱਥੇ ਦਰਿਆ ਮਰ ਰਹੇ ਆ, ਬਾਕੀ ਸਹੀ ਹੈ।
ਜੀ।
ਤੇ ਦਰਿਆ ਕੌਣ ਪਾਣੀ ਛੱਡਦਾ? ਬੀਬੀਐਮਬੀ।
ਕੀ ਇਹ ਉਸੇ ਦੀ ਨ- ਨਲਾਇਕੀ ਹੈ?
ਡੈਫੀਨਿਟਲੀ ਪੰਜਾਬ ਗਵਰਨਮੈਂਟ ਬੋਲਦੀ ਨਹੀਂ, ਬੋਲਦੀ ਸਾਡਾ ਮੈਂਬਰ ਵੀ।
ਜੀ।